ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ Shri Sangameshwar Dham. ਇਹ ਵੀ ਪਿਹੋਵਾ ਦਾ ਇੱਕ ਪ੍ਰਸਿੱਧ ਤੀਰਥ ਹੈਗਾ।
ਸਾਹਮਣੇ ਭੋਲੇ ਸ਼ੰਕਰ ਦੀ ਤਸਵੀਰ, ਜੈ ਭੋਲੇ ਸ਼ੰਕਰ। ਸਾਡੇ ਨਾਲ ਰਜੇਸ਼ ਜੀ ਵੀ ਹੈਗੇ ਨੇ, ਮਿੱਤਰ ਪਿਆਰੇ ਨੇ। ਤਾਂ ਰਜੇਸ਼ ਜੀ ਨੂੰ ਬੇਨਤੀ ਕਰਦੇ ਹਾਂ ਵੀ ਇਸ ਮੰਦਰ ਬਾਰੇ ਜਾਣਕਾਰੀ ਦੇਣ। ਰਾਜੇਸ਼ ਜੀ।
ਹਾਂਜੀ, ਅੱਜ ਅਸੀਂ ਹੁਣ ਪਹੁੰਚੇ ਹਾਂ ਸੰਗਮੇਸ਼ਵਰ ਮਹਾਦੇਵ ਅਰਨਾਏ ਵਿਖੇ। ਆ ਸਾਡੇ ਬੱਚੇ ਨਾਲ ਪਹੁੰਚੇ ਨੇ। ਇਹ ਆਪਣਾ ਮੁੱਖ ਦਵਾਰ ਹੈ ਸੰਗਮੇਸ਼ਵਰ ਮਹਾਦੇਵ ਅਰਨਾਏ ਪਿਹੋਵੇ ਦੇ ਕੋਲ ਹੈ। ਇਹਨਾਂ ਦਾ ਜੋ ਇਤਿਹਾਸ ਹੈ ਉਹ ਇਹ ਹੈ ਵੀ ਇੱਥੇ ਦੁਰਵਾਸਾ ਰਿਸ਼ੀ ਨੇ ਭਗਤੀ ਕਰਕੇ ਸ਼ਿਵਜੀ ਭਗਵਾਨ ਨੂੰ ਪ੍ਰਗਟ ਕੀਤਾ ਤੇ ਉਸ ਤੋਂ ਬਾਅਦ ਇਹ ਹਰੇਕ ਮਹੀਨੇ ਤਰੌਸਦੀ ਵਾਲੇ ਦਿਨ ਇੱਥੇ ਬੜਾ ਭਾਰੀ ਮੇਲਾ ਲੱਗਦਾ ਹੈ। ਤੇ ਆ ਸਾਰੇ ਇੱਧਰ ਪਾਰਕਿੰਗ ਹੈ, ਇੱਧਰ ਦੁਕਾਨਾਂ ਨੇ। ਬਹੁਤ ਵੱਡਾ ਭਾਰੀ ਇੱਥੇ ਹਰੇਕ ਮਹੀਨੇ ਮੇਲਾ ਲੱਗਦਾ। ਅੱਜ ਅਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹਾਂ ਤੇ ਹੁਣ ਅਸੀਂ ਚੱਲਾਂਗੇ ਜੀ ਸੰਗਮੇਸ਼ਵਰ ਮਹਾਦੇਵ ਦੇ ਦਰਸ਼ਨ ਕਰਨ।
ਇਹ ਰਜੇਸ਼ ਜੀ ਸਾਡੇ ਮਿੱਤਰ ਪਿਆਰੇ ਇਹ ਜਾਣਕਾਰੀ ਦੇ ਰਹੇ ਸੀਗੇ ਇਸ ਮੰਦਿਰ ਬਾਰੇ ਤੁਹਾਨੂੰ ਸਾਰਿਆਂ ਨੂੰ। ਤੇ ਚੱਲਦੇ ਹਾਂ ਹੁਣ ਆਪਾਂ ਅੰਦਰੋਂ ਇਸ ਮੰਦਿਰ ਦੇ ਵਿੱਚ। ਇਹ ਆ ਗਿਆ ਮੁੱਖ ਦਵਾਰ ਇਸ ਮੰਦਿਰ ਦਾ। ਤੇ ਹੁਣ ਆਪਾਂ ਦੇਖਦੇ ਹਾਂ, ਅੰਦਰੋਂ ਦਰਸ਼ਨ ਕਰਦੇ ਹਾਂ। ਅੰਦਰੋਂ ਵੀਡੀਓਗ੍ਰਾਫੀ ਅਲਾਊਡ ਹੋਈ ਤਾਂ ਜ਼ਰੂਰ ਦਿਖਾਵਾਂਗੇ ਤੇ ਨਹੀਂ ਤਾਂ ਫਿਰ ਸੌਰੀ। ਆਪਾਂ ਨੂੰ ਬਹੁਤ ਸੁੰਦਰ ਮੰਦਿਰ ਆ ਤੇ ਨਾਲ ਇਹ ਮੂਰਤੀਆਂ ਵੀ ਸੁਸ਼ੋਭਿਤ ਕੀਤੀਆਂ ਨੇ, ਬਣਾਈਆਂ ਨੇ। ਪੱਥਰ ਦੇ ਵਿੱਚ ਖੁਣੀਆਂ ਲੱਗਦੀਆਂ ਮੂਰਤੀਆਂ।
ਹਾਂਜੀ, ਜੈ ਭੋਲੇਨਾਥ, ਜੈ ਭੋਲੇਨਾਥ ਕੀ। ਇੱਧਰ ਹੁਣ ਅਸੀਂ ਜਲ ਭੋਲੇਨਾਥ ਚੜ੍ਹਾ ਕੇ ਅਸੀਂ ਬਾਹਰ ਆਏ ਹਾਂ। ਇੱਧਰ ਇਹ ਖੰਭਣੀਆਂ ਬੰਨੀਆਂ ਜਾਂਦੀਆਂ ਜੀ। ਇੱਥੇ ਖੰਭਣੀਆਂ ਇਸ ਕਰਕੇ ਬੰਨੀਆਂ ਜਾਂਦੀਆਂ ਵੀ ਜਦੋਂ ਕੋਈ ਵੀ ਆਦਮੀ ਸੁੱਖ ਸੁੱਖ ਦਾ ਆਪਦੀ ਖੰਭਣੀ ਬੰਨ੍ਹ ਜਾਂਦਾ ਤੇ ਜਦੋਂ ਸੁੱਖ ਸੰਪੂਰਨ ਹੋ ਜਾਂਦੀ ਹੈ ਤਾਂ ਉਹ ਆਪਣੀ ਖੰਭਣੀ ਖੋਲ੍ਹ ਕੇ ਜਾਂਦਾ।
ਅੱਛਾ,
ਤੇ ਇਸ ਤੋਂ ਬਾਅਦ ਇੱਧਰ ਹੈਗੇ ਸਮੁੰਦਰ ਮੰਥਨ। ਇੱਕ ਪਾਸੇ ਦਿਖਾਇਆ ਹੋਇਆ ਆਪਣਾ ਵੀ ਰਾਖਸ਼ ਨੇ, ਇੱਕ ਪਾਸੇ ਦੇਵਤੇ ਆ, ਉਹ ਸਮੁੰਦਰ ਨੂੰ ਮੱਥ ਰਹੇ ਨੇ ਤੇ ਸਮੁੰਦਰ ਵਿੱਚੋਂ ਜਿਹੜੇ ਪਦਾਰਥ ਆ ਉਹ ਕੱਢ ਰਹੇ ਨੇ, ਉਹਦੀ ਇਹ ਇੱਕ ਝਾਕੀ ਦਿਖਾਈ ਹੋਈ ਹੈ।
ਠੀਕ ਹੈ ਜੀ। ਇਹ ਰਜੇਸ਼ ਜੀ ਨੇ ਜਾਣਕਾਰੀ ਦਿੱਤੀ ਹੈ ਜੀ ਤੁਹਾਨੂੰ। ਹੁਣ ਅੰਦਰ ਹੈਗੇ, ਅੰਦਰੋਂ ਅਸੀਂ ਦੇਖ ਰਹੇ ਹਾਂ।
ਹੈਗੇ ਨੇ ਜਿਵੇਂ ਸ਼੍ਰੀ ਕਪਿਲ ਮੁਨੀ ਜੀ ਤੇ ਮਾਤਾ ਦੇਵ ਅਹੂਤੀ ਜੀ, ਭਗਵਾਨ ਪਰਸ਼ੂਰਾਮ ਜੀ ਹੋ ਗਏ, ਤੇ ਇਸੇ ਤਰ੍ਹਾਂ ਮਹਾਰਿਸ਼ੀ ਭਰਿੰਗ ਜੀ, ਮਹਾਰਿਸ਼ੀ ਵਿਸ਼ਵਾਮਿੱਤਰ ਜੀ ਤੇ ਅੱਗੇ ਮਹਾਰਿਸ਼ੀ ਵਸ਼ਿਸ਼ਟ ਜੀ। ਸ਼੍ਰੀ ਮਾਂ ਦੁਰਗਾ ਜੀ, ਸ਼੍ਰੀ ਮਾਂ ਬਗਲਾ ਮੁਖੀ ਜੀ ਤੇ ਇਹ ਅੱਗੇ ਸ਼੍ਰੀ ਮਾਂ ਕਾਲਿਕਾ ਜੀ।
ਹਾਂ, ਮੈਂ ਉਹੀ ਤਾਂ ਕਹਿੰਦੀ ਆ ਵੀ ਕੱਲੀ ਕੱਲੀ ਚੀਜ਼ ਦਾ ਬਣਾਇਆ ਦੇਖੋ ਹਨਾ। ਅੱਖਾਂ ਦੀ ਨਿਗਾਹ ਵੀ ਮਤਲਬ ਫੇਸ ਵਗੈਰਾ ਕੀਤਾ ਹੋਇਆ ਮੂਰਤੀ ਕਲਾ ਦਾ ਕਿੰਨਾ।
ਦੇਖੋ, ਇਹ ਮੂਰਤੀ ਕਲਾ, ਨਕਾਸੀ, ਪੱਥਰ ਤੋਂ ਨਕਾਸੀ ਕਰੀ ਆ ਨਾ, ਇੰਨਾ ਪਿਆਰਾ ਮਤਲਬ ਉਹ ਕਿਸੇ ਦੀ ਕਲਾਕਾਰੀ ਕੀਤੀ ਹੈ।
ਹਾਂ ਹਾਂ, ਇਹ ਦੇਖੋ ਮੂਰਤੀ ਕਲਾ ਆਪਣੀ ਕਿੰਨੀ ਉੱਨਤ ਹੈਗੀ ਆ। ਤੁਸੀਂ ਆ ਵੀ ਦੇਖੋ ਵੀ ਹਾਥੀ ਦਾ ਮਤਲਬ ਕਿ ਇਹਨਾਂ ਨੇ ਲਾਇਆ ਰੱਖਿਆ ਤੇ ਕਿੰਨਾ ਮਤਲਬ ਕਿ ਇਹਨਾਂ ਨੇ ਸਫਾਈ ਦੇ ਨਾਲ ਕਿੰਨਾ ਕੀਤਾ ਹੋਇਆ, ਠੀਕ ਹੈ, ਨਿਕਾਸੀ ਵੀ ਬਹੁਤ ਸ਼ਾਨਦਾਰ ਮੂਰਤੀ ਕਲਾ ਦਾ ਪ੍ਰਦਰਸ਼ਨ ਹੋ ਰਿਹਾ। ਇਹ ਦੇਖੀਏ ਤਾਂ ਬਹੁਤ ਵਧੀਆ ਲੱਗ ਰਿਹਾ।
ਹਾਂ,
ਵੀ ਆਹ ਦੇਖੋ ਨਿਕਾਸੀ ਵਗੈਰਾ ਕਿੰਨੀ ਵਧੀਆ ਕਲਾ ਹੈ, ਇਹ ਕਰੀ ਹੈ ਇਹਨਾਂ ਨੇ, ਨਿਕਾਸੀ ਕਿੰਨੀ ਵਧੀਆ ਕੀਤੀ ਹੋਈ ਆ ਤੇ ਬਹੁਤ ਸ਼ਾਨਦਾਰ ਮਤਲਬ ਕਿ ਲੱਗ ਰਿਹਾ ਕੰਮ। ਤੇ ਜਿੱਥੇ ਤੱਕ ਵੀ ਨਿਗਾਹ ਜਾਂਦੀ ਆ, ਬੜੀ ਸ਼ਾਨਦਾਰ ਹੈਗੀ ਆ, ਮਤਲਬ ਕਿ ਲੱਗ ਰਿਹਾ ਅੱਖਾਂ ਨੂੰ ਬਹੁਤ ਵਧੀਆ ਲੱਗ ਰਹੀ ਆ। ਤੇ ਇਹੀ ਖਾਸੀਅਤ ਹੁੰਦੀ ਆ ਮੰਦਰਾਂ ਦੀ ਵੀ ਤਾਂ ਨਿਕਾਸੀ ਵਗੈਰਾ ਦੇਖਣ ਨੂੰ ਬਹੁਤ ਜ਼ਿਆਦਾ ਮਿਲ ਜਾਂਦੀ ਸੀ।
ਲੰਗਰ ਹਾਲ ਆ ਗਿਆ ਜੀ।
ਹਾਂ, ਆ ਵੀ।
ਤੁਹਾਨੂੰ।
ਇਹ ਇਸ ਮੰਦਿਰ ਦਾ ਇਤਿਹਾਸ ਆ, ਤੁਸੀਂ ਇੱਥੋਂ ਪੜ੍ਹ ਸਕਦੇ ਹੋ ਜਾਂ ਫਿਰ ਇਹਦੋਂ ਤੋਂ ਸਕਰੀਨਸ਼ਾਟ ਲਓ ਅਤੇ ਸਕਰੀਨਸ਼ਾਟ ਤੋਂ ਇਹਦਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਇੱਧਰ ਵੱਖ ਵੱਖ ਸ਼ਹਿਰਾਂ ਦੀਆਂ ਕਮੇਟੀਆਂ ਵੱਲੋਂ ਰਿਹਾਇਸ਼ ਲਈ ਰਿਹਾਇਸ਼ੀ ਧਰਮਸ਼ਾਲਾਵਾਂ ਬਣੀਆਂ ਨੇ। ਜਦੋਂ ਮਹੀਨਾਵਾਰ ਇਕੱਠ ਹੁੰਦਾ ਤਾਂ ਉਦੋਂ ਇੱਥੇ ਰਹਿਣ ਲਈ ਪ੍ਰਬੰਧ ਹੈਗਾ। ਅਤੇ ਇਹ ਸੀਗਾ ਸੰਗਮੇਸ਼ਵਰ ਧਾਮ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।